ਹਾਂਜੀ ਬਾਈ ਜੀ, ਕਿਵੇਂ ਹੋ ਸਾਰੇ? ਅੱਜ ਤੁਹਾਨੂੰ ਦਿਖਾਉਣੇ ਆ ਮੇਲਾ ਮਾਘੀ ਸ੍ਰੀ ਮੁਕਤਸਰ ਸਾਹਿਬ। ਦੇਖੋ ਅੰਦਰਲਾ ਦ੍ਰਿਸ਼, ਜੋ ਕਿ ਬਹੁਤ ਹੀ ਇਤਿਹਾਸਕ, ਗੁਰੂ ਗੋਬਿੰਦ ਸਿੰਘ ਜੀ ਨੇ 40 ਸਿੰਘਾਂ ਨੂੰ ਮੁਕਤੀ ਦਿੱਤੀ ਸੀ, ਬੇਦਾਵਾ ਪਾੜਿਆ ਸੀ। ਤੇ ਤੁਹਾਨੂੰ ਦਿਖਾਉਣੇ ਆ, ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਬਹੁਤ ਹੀ ਜ਼ਿਆਦਾ ਭੀੜ ਸੀ, ਸੰਗਤਾਂ ਬੜੀਆਂ ਹੀ ਦੂਰੋਂ ਦੂਰੋਂ ਆਉਂਦੀਆਂ ਅੱਜ ਦੇ ਦਿਨ, ਬਾਹਰਲੀਆਂ ਸਟੇਟਾਂ ਤੋਂ, ਬਾਹਰਲੀਆਂ ਕੰਟਰੀਆਂ ਤੋਂ। ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਸ੍ਰੀ ਦਰਬਾਰ ਸਾਹਿਬ, ਸ੍ਰੀ ਮੁਕਤਸਰ ਸਾਹਿਬ। ਕਰੋ ਜੀ ਦਰਸ਼ਨ ਸ੍ਰੀ ਦਰਬਾਰ ਸਾਹਿਬ ਦੇ। ਅੱਜ ਤੁਹਾਨੂੰ ਦਿਖਾਵਾਂਗੇ ਮੇਲੇ ਦੀਆਂ ਰੌਣਕਾਂ, ਜੋ ਕੁਛ ਵੀ ਆਇਆ ਮੇਲੇ 'ਚ, ਸਭ ਕੁਛ ਤੁਹਾਨੂੰ, ਸਾਰਾ ਕੁਛ ਤੁਹਾਨੂੰ ਅੰਦਰ ਲੈ ਕੇ ਚੱਲਾਂਗੇ ਮੇਲੇ 'ਚ ਕੀ ਕੁਛ ਆਇਆ ਇਸ ਵਾਰ। ਆਹ ਦੇਖੋ ਸੰਗਤਾਂ 'ਚ ਕਿੰਨਾ ਉਤਸ਼ਾਹ, ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ ਮੱਥਾ ਟੇਕਣ ਦੇ ਲਈ। ਬੜੀ ਭੀੜ ਆ, ਕਾਫੀ ਕਾਫੀ ਟਾਈਮ ਲੱਗ ਜਾਂਦਾ, ਪਰ ਸੰਗਤਾਂ 'ਚ ਦੇਖੋ ਫਿਰ ਵੀ ਉਤਸ਼ਾਹ ਕਿੰਨਾ। ਬਹੁਤ ਭੀੜ ਸੀ ਇਸ ਵਾਰ। ਆਹ ਦੇਖੋ ਜੀ, ਕਰੋ ਦਰਸ਼ਨ ਤੇ ਇਹਨੇ ਮੇਲੇ ਦੀਆਂ ਰੌਣਕਾਂ। ਦੇਖੋ ਭੀੜ ਭੜੱਕਾ, ਬਹੁਤ ਜ਼ਿਆਦਾ ਭੀੜ ਸੀ ਇਸ ਵਾਰ, ਬੜੀ ਭੀੜ ਸੀ। ਦੇਖੋ ਤੁਹਾਨੂੰ ਵੀਡੀਓ ਦਿਖਾਉਣੇ ਆ। ਦੇਖੋ ਛੋਟੀ ਜਿਹੀ ਬੱਚੀ ਹੈ, ਦੇਖੋ ਕਿੰਨਾ ਟੈਲੈਂਟ ਹੈ ਨਾ, ਕਿੰਨੀ ਇਹਦੇ ਲਈ ਮਿਹਨਤ ਕੀਤੀ ਹੋਊਗੀ ਇਹਨੇ ਵਿਚਾਰੀ ਨੇ, ਕਿੰਨਾ ਰਿਸਕ ਹੈ। ਰਿਸਕ ਵੀ ਦੇਖੋ, ਸਭ ਤੋਂ ਵੱਡਾ ਰਿਸਕ ਹੈ। ਦੇਖੋ ਇੱਕ ਰੱਸੀ ਆ, ਦੇਖੋ ਪਤਲੀ ਜਿਹੀ ਰੱਸੀ ਹੈ, ਦੇਖ ਲਓ। ਆਹ ਦੇਖੋ ਇਹਦੇ ਉੱਪਰ ਤੁਰੂਗੀ। ਰੋਜੀ ਰੋਟੀ ਲਈ ਕੀ ਕੁਛ ਕਰਨਾ ਪੈਂਦਾ। ਦੇਖੋ, ਦੇਖੋ ਹਿਲਾਊਗੀ ਵੀ ਰੱਸੀ ਨੂੰ, ਉਹ ਦੇਖੋ ਹਿਲਾ ਰਹੀ ਹੈ। ਨਾਲ ਮਾਂ ਦੇ ਨਾਲ ਨਾਲ ਚੱਲ ਰਹੀ ਹੈ, ਉਹ ਵੀ ਦੇਖ ਰਹੀ ਹੈ ਵੀ ਬੱਚੀ ਨੂੰ ਕੁਛ ਹੋ ਵੀ ਨਾ ਜਾਵੇ ਨਾ, ਫਿਕਰ ਵੀ ਹੈ ਉਹਦੀ, ਪਰ ਆਪਦੀ ਰੋਜੀ ਰੋਟੀ ਦੇ ਲਈ, ਆਪਦੇ ਪੇਟ ਦੇ ਲਈ ਕੀ ਕੁਛ ਕਰਨਾ ਪੈਂਦਾ। ਬੱਚੀ ਨੂੰ ਜੋ ਵੀ ਦੇਖਿਆ ਮੈਂ, ਸੰਗਤਾਂ ਜੋ ਵੀ ਆ ਰਿਹਾ ਸੀਗਾ ਨਾ, ਕੋਈ 5, 10 ਜਿੰਨੇ ਵੀ ਹੈ ਨਾ, ਆਪਦੀ ਸ਼ਰਧਾ ਦੇ ਮੁਤਾਬਕ ਦੇਖੋ ਸਾਰੇ ਦੇ ਰਹੇ ਸੀ ਨਾ, ਬੱਚੀ ਨੂੰ ਦੇਖ ਕੇ ਕਿ ਕਿੰਨੀ ਮਿਹਨਤ ਕਰ ਰਹੀ ਹੈ ਨਾ, ਕਿੰਨਾ ਰਿਸਕ ਲੈ ਰਹੀ ਹੈ। ਮਨ ਕੀਤਾ ਯਾਰ ਮੈਂ ਚੱਲ ਵੀਡੀਓ ਬਣਾ ਕੇ ਨਾ ਬੱਚੀ ਦੀ ਇਹਦੀ ਹੈ ਨਾ। ਕੋਈ ਵੀ ਜਾਊਗਾ ਮੇਲੇ ਯਾਰ ਗਏ ਤਾਂ ਕੋਈ ਵੀ 5, 10 ਜਿੰਨੇ ਵੀ 10, 20 ਵਿਚਾਰੇ ਜ਼ਰੂਰ ਦਿਓ ਜੀ। ਇੱਕ ਆਹ ਵੀਡੀਓ ਤੁਹਾਨੂੰ ਦਿਖਾਉਣੇ ਆ, ਸਭ ਤੋਂ ਪਿਆਰੀ ਵੀਡੀਓ, ਬਹੁਤ ਹੀ ਵਧੀਆ, ਚੰਗੀ ਵਧੀਆ ਲੱਗੀ ਮੈਨੂੰ। ਬੜਾ ਉਤਸ਼ਾਹ ਸੀ ਸੰਗਤਾਂ 'ਚ ਵੀ, ਬੜਾ ਉਤਸ਼ਾਹ ਸੀ, ਬੜਾ ਲੋਕ ਦੇਖ ਰਹੇ ਸੀਗੇ ਔਰ ਪੱਗ ਬਣਾ ਵੀ ਰਹੇ ਸੀਗੇ। ਇਹ ਵੀਡੀਓ ਦਾ ਮਕਸਦ ਪਤਾ ਕੀ ਹੈ? ਇਹ ਨਾ ਮਤਲਬ ਆਪਣੇ ਹੈਗੇ ਆ ਭਰਾ ਜੋ ਵੀ ਹੈ, ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਇਹ ਦੱਸ ਰਹੇ ਸੀਗੇ ਵੀ ਦਸਤਾਰ ਬੰਨੋ, ਹੈ ਨਾ, ਵੀ ਪੱਗ ਬੰਨੋ। ਆਹ ਦੇਖੋ, ਸਿਖਾ ਵੀ ਰਹੇ ਸੀਗੇ, ਬੰਨ੍ਹ ਵੀ ਰਹੇ ਸੀਗੇ। ਆਹ ਦੇਖੋ, ਛੋਟੀ ਛੋਟੀ ਉਮਰ ਹੀ ਹੈ, ਬੰਨ੍ਹ ਰਿਹਾ ਨਾ ਇਹ ਬਾਈ, ਉਮਰ ਇੰਨੀ ਕੋਈ ਜ਼ਿਆਦਾ ਵੱਡੀ ਨਹੀਂ। ਆਹ ਦੇਖੋ, ਸੰਗਤਾਂ ਵੀ ਬੜੀਆਂ, ਬਹੁਤ ਲੋਕ ਬਣਾ ਵੀ ਰਹੇ ਸੀਗੇ ਮੁੰਡੇ, ਬੜਾ ਉਤਸ਼ਾਹ ਸੀ ਮੁੰਡਿਆਂ 'ਚ। ਇਹ ਤਿੰਨ ਚਾਰ ਮੁੰਡੇ ਸੀਗੇ, ਦੇਖੋ ਬੰਨ੍ਹ ਰਹੇ ਆ, ਦਸਤਾਰਾਂ ਵੀ ਬੰਨ੍ਹ ਰਹੇ ਆ, ਸਜਾ ਰਹੇ ਆ ਨਾ। ਤਾਂ ਬਹੁਤ ਵਧੀਆ ਲੱਗਿਆ ਮੈਨੂੰ ਇਹ ਦੇਖ ਕੇ। ਅੱਗੋਂ ਲੈ ਕੇ ਚੱਲਦੇ ਹਾਂ ਤੁਹਾਨੂੰ। ਆਹ ਦੇਖੋ ਮੇਲੇ ਦਾ ਦ੍ਰਿਸ਼ ਬਾਹਰ ਦਾ। ਬੜਾ ਇਕੱਠ ਸੀ ਇਸ ਵਾਰ, ਬਹੁਤ ਕੁਛ ਆਇਆ ਅੰਦਰ। ਬੜੀਆਂ ਚੰਡੋਲਾਂ ਵੀ ਆ, ਦੋ ਤਿੰਨ ਚੰਡੋਲਾਂ ਹੀ ਆ ਵੱਡੀਆਂ। ਸਰਕਸ ਵੀ ਆਈ ਹੈ, ਬਹੁਤ ਵੱਡੀ ਸਰਕਸ ਆਈ ਹੈ ਕਹਿੰਦੇ ਇਸ ਵਾਰ। ਹੋਰ ਕੁਛ ਵੀ ਨਵਾਂ ਬੜਾ ਕੁਛ ਆਇਆ ਦੇਖਣ ਨੂੰ। ਬੜੀ ਭੀੜ ਸੀ, ਬਹੁਤ ਜ਼ਿਆਦਾ ਇਕੱਠ ਸੀਗਾ। ਟਿਕਟ ਹੀ ਬੜੀ ਮੁਸ਼ਕਲ ਨਾਲ ਮਿਲ ਰਹੀ ਹੈ, ਕਿੰਨਾ ਕਿੰਨਾ ਟਾਈਮ ਲਾਈਨ 'ਚ ਹੀ ਖੜ੍ਹਨਾ ਪੈਂਦਾ। ਬੜੀ ਮੁਸ਼ਕਲ ਨਾਲ ਟਿਕਟ ਲਈ। ਆਏ ਤੁਹਾਨੂੰ ਦਿਖਾਉਣੇ ਆ, ਮਸਾਂ ਟਿਕਟ ਖਿੜਕੀ ਕੋਲੇ ਪਹੁੰਚੇ ਆ। ਦੇਖੋ ਅੱਗੇ ਆ ਲਈ ਟਿਕਟ ਕਾਊਂਟਰ, 30 ਰੁਪਏ ਟਿਕਟ ਐਤਕੀ ਰੇਟ 30 ਰੁਪਏ ਰੱਖਿਆ ਇਹਨਾਂ ਨੇ। ਆਹ ਦੇਖੋ ਲਾਈਨਾਂ ਲੱਗੀਆਂ ਹੋਈਆਂ, ਕਿੱਦਾਂ ਧੱਕੇ ਵੱਜ ਰਹੇ ਆ, ਬੁਰੇ ਹਾਲ। ਕਾਫੀ ਟਾਈਮ ਇੰਤਜ਼ਾਰ ਕਰਨਾ ਪਿਆ। ਇੱਥੋਂ ਹੋ ਗਈ ਵੀ ਐਂਟਰੀ ਆਪਣੀ, ਇੱਥੋਂ ਕਰ ਲਈ ਐਂਟਰੀ। ਆਹ ਐਂਟਰੀ ਬਣਾਈ ਹੈ, ਗੇਟ ਐਂਟਰੀ ਇਸ ਵਾਰ ਬਹੁਤ ਵਧੀਆ ਬਣਾਇਆ ਇਹਨਾਂ ਨੇ ਗੇਟ ਐਂਟਰੀ। ਪਹਿਲਾਂ ਸਿੰਪਲ ਹੁੰਦੀ ਸੀਗੀ। ਆਹ ਦੇਖੋ, ਆਹ ਬਹੁਤ ਵਧੀਆ ਬਣਾਈ ਹੋਈ ਹੈ। ਆਹ ਨੀਚੇ ਦੇਖੋ ਕਿੰਨਾ ਇਕੱਠ ਹੈ, ਬਹੁਤ ਜ਼ਿਆਦਾ ਭੀੜ ਸੀ। ਦੇਖੋ ਟਿਕਟ ਖਿੜਕੀ ਕੋਲੇ ਕਿੰਨੀ ਜ਼ਿਆਦਾ ਭੀੜ ਹੈ, ਅੰਦਰ ਐਂਟਰੀ ਕਰਨੀ ਵੀ ਬੜੀ ਔਖੀ ਹੈ ਟਿਕਟ ਲੈ ਕੇ। ਪੁਲਿਸ ਨੇ ਡੰਡਾ ਵੀ ਵਾਹਿਆ ਇੱਕ ਦੋ ਵਾਰੀ, ਫੇਰ ਹੀ ਸੈੱਟ ਹੋਏ ਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਅੰਦਰ। ਇੱਥੋਂ ਆਪਾਂ ਕਰ ਲਈ ਐਂਟਰੀ, ਇੱਥੋਂ ਜਾ ਰਹੇ ਹਾਂ ਅੰਦਰ। ਬਹੁਤ ਵਧੀਆ ਬਣਾਇਆ ਹੋਇਆ ਇਸ ਵਾਰ ਐਂਟਰੀ, ਬੜੀ ਸੋਹਣੀ ਐਂਟਰੀ ਬਣੀ ਹੋਈ ਹੈ। ਆਹ ਦੇਖੋ, ਇੱਥੋਂ ਆਪਾਂ ਚਲੇ ਗਏ ਅੰਦਰ। ਹੁਣ ਤੁਹਾਨੂੰ ਦਿਖਾਉਣੇ ਆ ਗਾਂਹ ਜਾ ਕੇ ਅੰਦਰ ਦਾ ਦ੍ਰਿਸ਼, ਜੋ ਵੀ ਕੁਛ ਆਇਆ ਹੋਇਆ। ਬੜਾ ਲੋਕਾਂ ਨੇ ਇੰਜੋਏ ਕੀਤਾ। ਇੱਥੋਂ ਆਪਾਂ ਚਲੇ ਗਏ ਅੰਦਰ। ਲਓ ਵੀ, ਇੱਥੋਂ ਆਪਾਂ ਕਰ ਲਈ ਐਂਟਰੀ। ਹੁਣ ਤੁਹਾਨੂੰ ਦਿਖਾਵਾਂਗੇ ਅੰਦਰ ਦਾ ਜੋ ਵੀ ਹਾਲ ਹੈ। ਆਹ ਦੇਖੋ ਚੰਡੋਲਾਂ, ਬਹੁਤ ਵੱਡੀਆਂ ਚੰਡੋਲਾਂ ਆਈਆਂ ਐਤਕੀ। ਦੋ ਚੰਡੋਲਾਂ ਆਈਆਂ ਹੋਈਆਂ ਬਹੁਤ ਵੱਡੀਆਂ। ਆਹ ਦੇਖੋ ਇੱਥੋਂ ਦਾ welcome. ਇਹ ਸਟਾਰਟਿੰਗ ਹੈ, ਇਹ ਦੋ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ। ਬਹੁਤ ਕੁਛ ਆਇਆ ਕਿ ਉਹ ਸਰਕਸ ਬਹੁਤ ਵੱਡੀ ਆਈ ਹੋਈ ਹੈ। ਮੌਤ ਦਾ ਖੂਹ ਵੀ ਹੈ ਇੱਕ। ਆਹ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਇੱਧਰ, ਆਹ ਸਾਰਿਆਂ ਨੇ ਲਾਏ ਹੋਣੇ ਮੈਨੂੰ ਲੱਗਦਾ ਨਿਸ਼ਾਨੇ, ਕੋਈ ਇਹੋ ਜਿਹਾ ਨਹੀਂ ਹੋਣਾ ਜਿਹਨੇ ਨਹੀਂ ਲਾਏ ਹੋਣੇ। ਦੱਸਿਓ ਕਮੈਂਟ ਕਰਕੇ। ਆਹ ਦੇਖੋ, ਆਹ ਬਜ਼ੁਰਗ ਆ, ਨੌਜਵਾਨ ਆ, ਸਾਰਿਆਂ 'ਚ ਤਾਂ ਅਸੀਂ ਵੀ ਨਿੱਕੇ ਹੁੰਦੇ ਬਹੁਤ ਲਾਉਂਦੇ ਰਹੇ ਪਹਿਲਾਂ। ਬੜਾ ਹੁੰਦਾ ਸੀਗਾ ਨਿਸ਼ਾਨਾ ਲਾਉਣਾ, ਨਿਸ਼ਾਨਾ ਲਾਉਣਾ, ਬੁਲਬੁਲਾ ਭੰਨਣਾ ਹੈ। ਅਤੇ ਆਪਣੇ ਹਿਸਾਬ ਨਾਲ ਸਾਰੇ ਇੰਜੋਏ ਕਰ ਰਹੇ ਆ। ਦੇਖੋ, ਇਸ ਵਾਰ ਵਧੀਆ ਵੈਸੇ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਨਾ, ਬਹੁਤ ਵਧੀਆ ਆਇਆ ਸਮਾਨ ਸਾਰਾ, ਬੜਾ ਵਧੀਆ ਆਇਆ ਇਸ ਵਾਰ ਮੇਲੇ 'ਚ। ਜਿਹੜੀਆਂ ਲੋਕ ਬਾਹਰ ਬੈਠੇ ਆ, ਬਾਹਰਲੀਆਂ ਕੰਟਰੀਆਂ 'ਚ ਬੈਠੇ ਆ, ਬਾਹਰਲੀਆਂ ਸਟੇਟਾਂ 'ਚ ਬੈਠੇ ਆ, ਜੋ ਨਹੀਂ ਪਹੁੰਚ ਸਕਦੇ, ਉਹਨਾਂ ਲਈ ਵੀਡੀਓ ਹੈ। ਦੇਖ ਲਓ, ਦਰਸ਼ਨ ਕਰ ਲਓ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ, ਜੋ ਮੇਲੇ 'ਚ ਆਇਆ ਉਹ ਚੀਜ਼ਾਂ ਦੇਖ ਲਓ, ਜੋ ਕੁਛ ਹੋ ਰਿਹਾ, ਚੱਲ ਰਿਹਾ। ਦਿਲ ਤਾਂ ਹਰੇਕ ਦਾ ਹੀ ਕਰਦਾ ਆਉਣ ਨੂੰ। ਆਹ ਦੇਖੋ ਬੱਚੇ, ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਆ। ਸੋ ਦਿਲ ਤਾਂ ਹਰੇਕ ਦਾ ਹੀ ਕਰਦਾ ਆਉਣ ਨੂੰ, ਪਰ ਦੂਰ ਹੁੰਦੇ, ਮਜਬੂਰੀਆਂ ਹੁੰਦੀਆਂ, ਨਹੀਂ ਪਹੁੰਚਿਆ ਜਾਂਦਾ। ਸੋ ਮੈਂ ਸੋਚਿਆ ਚਲੋ ਛੋਟੀ ਜਿਹੀ ਵੀਡੀਓ ਉਹਨਾਂ ਵਾਸਤੇ ਬਣਾਉਣੇ ਆ, ਹੈ ਨਾ, ਦੂਰ ਬੈਠੇ ਆ ਉਹ ਦੇਖ ਸਕਣ। ਆਹ ਦੇਖੋ, ਆਹ ਮੌਤ ਦਾ ਖੂਹ, ਮੌਤ ਦਾ ਖੂਹ ਇਹ ਬੜਾ ਡਰ ਜਿਹਾ ਲੱਗਦਾ ਵੇਖ ਕੇ ਨਾ। ਤੇ ਵੈਸੇ ਪਹਿਲਾਂ ਦੇਖਦੇ ਹੁੰਦੇ ਸੀਗੇ, ਚਲੇ ਜਾਣਾ ਤੇ ਡਰ ਜਿਹਾ ਲੱਗਣਾ ਯਾਰ ਕਿਤੇ ਮੋਟਰਸਾਈਕਲ ਟੇਢਾ ਨਾ ਹੋ ਜਾਏ ਜਾਂ ਡਿੱਗ ਨਾ ਪਵੇ। ਕਈ ਵਾਰੀ ਐਂ ਲੱਗਦਾ ਜਮਾਂ ਹੱਥਾਂ ਕੋਲੇ ਲੈ ਆਉਣਾ, ਤਾਂ ਉੱਪਰ ਖੜ੍ਹੇ ਹੁੰਦੇ ਸੀ, ਜਮਾਂ ਉੱਪਰ ਹੱਥਾਂ ਦੇ ਕੋਲੇ ਲੈ ਆਉਂਦੇ ਸੀਗੇ। ਇੰਨੀ ਪ੍ਰੈਕਟਿਸ ਹੁੰਦੀ ਆ ਉਹਨਾਂ ਦੀ। ਆਹ ਦੇਖੋ ਬੱਚਿਆਂ ਲਈ ਵੀ ਲੱਗੇ ਹੋਏ ਆ, ਬੱਚੇ ਵੀ ਇੰਜੋਏ ਕਰ ਰਹੇ ਆ। ਮਤਲਬ ਸਭ ਕੁਛ ਹੀ ਆਇਆ, ਬਹੁਤ ਕੁਛ ਆਇਆ ਇਸ ਵਾਰ। ਬਹੁਤ ਇਕੱਠ ਵੀ ਬੜਾ ਸੀਗਾ, ਬੜੀਆਂ ਸੰਗਤਾਂ ਪਹੁੰਚੀਆਂ, ਬਹੁਤ ਜ਼ਿਆਦਾ। ਬੜੀ ਮੁਸ਼ਕਿਲ ਦੇ ਨਾਲ ਇੱਥੋਂ ਤਾਈਂ ਪਹੁੰਚੇ ਆ ਟਿਕਟ ਲੈ ਕੇ, ਕਿਉਂਕਿ ਪਹਿਲੇ ਦਿਨ ਤਾਂ ਥੋੜ੍ਹਾ ਜ਼ਿਆਦਾ ਉਤਸ਼ਾਹ ਹੁੰਦਾ ਹੀ ਆ। ਆਹ ਕੋਮਲ ਸਰਕਸ ਹੈ, ਸਰਕਸ ਹੈ ਜੀ, ਬਹੁਤ ਵੱਡੀ ਹੈ, ਬੜੇ ਲੋਕ ਇਹ 'ਚ, ਬੜਾ ਇਕੱਠ ਸੀ ਇੱਥੇ ਵੀ। ਉਹ ਦੇਖੋ, ਆਹ ਮੈਂ ਜਦੋਂ ਗਿਆ ਉਦੋਂ ਸ਼ਾਇਦ ਆਹ ਸ਼ੋਅ ਖਤਮ ਹੋਇਆ ਹੋਣਾ, ਬਾਹਰ ਆਏ ਰਹੇ ਸੀ ਲੋਕ, ਬੜੀ ਭੀੜ ਸੀਗੀ ਔਰ ਅੰਦਰ ਵੀ ਬੜੇ ਜਾ ਰਹੇ ਸੀਗੇ। ਉਹ ਜਿਹੜੇ ਨੇੜੇ ਹੈ ਉਹ ਇੰਜੋਏ ਕਰੋ, ਮੇਲੇ ਨੂੰ ਦੇਖੋ, ਰੌਣਕਾਂ ਵਧਾਓ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਦੇਖ ਕੇ। ਅੱਜ ਭੀੜ ਥੋੜ੍ਹੀ ਜ਼ਿਆਦਾ ਸੀਗੀ। ਇੰਨੀ ਕੁ ਵੀਡੀਓ ਤੁਹਾਡੇ ਲਈ, ਧੰਨਵਾਦ।